ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਬਹੁਤ ਹੀ ਝਟਪਟ ਬਣਨ ਵਾਲੀ recipe ਲੈ ਕੇ ਆਏ ਹਾਂ, ਜਿਹੜੀ ਕਿ ਬੜੀ ਜਲਦੀ ਤੇ ਬੜੇ ਘੱਟ ਸਮਾਨ ਤੋਂ ਬਣ ਕੇ ਤਿਆਰ ਹੁੰਦੀ ਹੈ। ਅੱਜ ਅਸੀਂ ਬਣਾਵਾਂਗੇ ਜੀ ਬਹੁਤ ਹੀ ਖਸਤਾ ਮਟਰੀ, ਜਿਹਨੂੰ ਅਸੀਂ ਬਿਲਕੁਲ ਸਹੀ ਤਰੀਕੇ ਨਾਲ ਬਣਾਵਾਂਗੇ ਕਿ ਜਿਹੜੀ ਬਹੁਤ ਟੇਸਟੀ ਬਣਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. ਮਟਰੀ ਬਣਾਉਣ ਵਾਸਤੇ ਮੈਂ ਇਹ ਵਾਲੀਆਂ ਦੋ ਕਟੋਰੀਆਂ ਮੈਦਾ ਲਿਆ ਹੈ, ਵਜ਼ਨ ਵਿੱਚ 500 ਗ੍ਰਾਮ ਮੈਦਾ, ਤੇ ਇਹਦੇ ਵਿੱਚ ਆਪਾਂ ਇੱਕ ਵੱਡਾ ਚਮਚ ਅਜਵਾਇਣ ਪਾਵਾਂਗੇ, ਕਿਉਂਕਿ ਅੱਜ ਆਪਾਂ ਇਹ ਮਟਰੀ ਅਜਵਾਇਣ ਵਾਲੀ ਬਣਾਵਾਂਗੇ, ਇਸ ਕਰਕੇ ਇਹਦੇ ਵਿੱਚ ਥੋੜੀ ਜਿਹੀ ਅਜਵਾਇਣ ਆਪਾਂ ਜ਼ਿਆਦਾ ਪਾਵਾਂਗੇ। ਮਟਰੀ ਖਾਣਾ ਸਭ ਨੂੰ ਬਹੁਤ ਪਸੰਦ ਹੈ ਤੇ ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਬਰਸਾਤ ਦੇ ਮੌਸਮ ਵਿੱਚ ਇਸ ਤਰ੍ਹਾਂ ਦਾ ਹੀ ਕੁਝ ਖਾਣ ਨੂੰ ਚਾਹੀਦਾ ਕਿ ਜਿਵੇਂ ਚਾਹ ਬਣੀ ਹੋਵੇ, ਨਾਲ ਮਟਰੀ ਹੋਵੇ ਬਸ। ਜੇ ਤੁਸੀਂ ਇਸ ਤਰ੍ਹਾਂ ਹੱਥ ਨਾਲ ਰਗੜ ਕੇ ਅਜਵਾਇਣ ਪਾਓਗੇ ਤੇ ਮਟਰੀ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਣਾ ਹੈ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਮੈਂ ਇੱਕ ਚਮਚਾ, ਉਸ ਤੋਂ ਥੋੜਾ ਜਿਹਾ ਘੱਟ ਇਹਦੇ ਵਿੱਚ ਨਮਕ ਪਾਇਆ, ਪੌਣਾ ਕੁ ਚਮਚ ਨਮਕ ਪਾਇਆ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਅਜਵਾਇਣ ਤੇ ਨਮਕ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਇਹਦੇ ਵਿੱਚ ਅਸੀਂ ਇਹਨੂੰ ਖਸਤਾ ਬਣਾਉਣ ਵਾਸਤੇ ਘਿਓ ਪਾਵਾਂਗੇ। ਘਿਓ ਮੈਂ ਦੇਸੀ ਲਿਆ ਹੈ, ਤੁਸੀਂ ਕੋਈ ਵੀ ਘਿਓ ਪਾ ਸਕਦੇ ਹੋ, ਡਾਲਟਾ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਆਸਾਨੀ ਨਾਲ ਮਿਲ ਜਾਵੇ ਤੁਸੀਂ ਉਹਨੂੰ ਵਰਤ ਸਕਦੇ ਹੋ। ਮਟਰੀ ਵਿੱਚ ਤੁਸੀਂ ਤੇਲ ਨਹੀਂ ਪਾਣਾ, ਜਦੋਂ ਵੀ ਤੁਸੀਂ ਮਟਰੀ ਬਣਾਣੀ ਹੈ ਤੁਸੀਂ ਇਹਦੇ ਵਿੱਚ ਘਿਓ ਹੀ ਪਾਣਾ ਹੈ, ਕਿਉਂਕਿ ਘਿਓ ਦੇ ਨਾਲ ਹੀ ਖਸਤਾਪਨ ਆਉਂਦਾ ਹੈ, ਬੜੀ ਖਸਤਾ ਮਟਰੀ ਬਣ ਕੇ ਤਿਆਰ ਹੁੰਦੀ ਹੈ। ਮੈਂ ਇਹ ਵਾਲੀਆਂ ਛੋਟੀਆਂ ਦੋ ਕੜਛੀਆਂ ਘਿਓ ਐਡ ਕੀਤਾ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਘਿਓ ਬਿਲਕੁਲ ਮੈਦੇ ਵਿੱਚ ਰਚ ਜਾਵੇ। ਜਿੰਨਾ ਚੰਗੀ ਤਰ੍ਹਾਂ ਅਸੀਂ ਇਹਨੂੰ ਮਸਲਾਂਗੇ, ਉਨੀ ਸਾਡੀ ਮਟਰੀ ਬਹੁਤ ਹੀ ਟੇਸਟੀ ਤੇ ਖਸਤਾ ਬਣ ਕੇ ਤਿਆਰ ਹੋਏਗੀ। ਬੜੀ ਈਜ਼ੀ recipe ਹੈ ਤੇ ਬੜੀ ਜਲਦੀ ਬਣ ਜਾਂਦੀ ਹੈ। ਜਦੋਂ ਵੀ ਮਨ ਕਰੇ ਇਹਨੂੰ ਬਣਾਓ ਤੇ ਗਰਮਾ ਗਰਮ ਨਾਲ ਚਾਹ ਬਣਾਓ ਤੇ ਮਟਰੀ ਬਣੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਹੁਣ ਆਪਾਂ ਚੈੱਕ ਕਰਦੇ ਹਾਂ ਕਿ ਸਾਡੀ ਆਟੇ ਦੀ ਪਰਫੈਕਟ ਮੁੱਠੀ ਬਣਨੀ ਸ਼ੁਰੂ ਹੋ ਗਈ ਹੈ। ਜੇ ਤੇ ਮੁੱਠੀ ਪਰਫੈਕਟ ਬਣੇਗੀ, ਫਿਰ ਜੋ ਅਸੀਂ ਇਹਦੇ ਵਿੱਚ ਘਿਓ ਪਾਇਆ ਬਿਲਕੁਲ ਠੀਕ ਹੈ। ਜੇ ਨਹੀਂ ਬਣੇਗੀ ਮੁੱਠੀ ਤੇ ਫਿਰ ਅਸੀਂ ਥੋੜਾ ਜਿਹਾ ਘਿਓ ਇਹਦੇ ਵਿੱਚ ਹੋਰ ਪਾਵਾਂਗੇ।
ਹੁਣ ਆਪਾਂ ਚੈੱਕ ਕਰਦੇ ਹਾਂ ਕਿ ਇਹਦੀ ਮੁੱਠੀ ਬਣ ਰਹੀ ਹੈ ਕਿ ਨਹੀਂ। ਆਹ ਦੇਖੋ, ਇਹਦੀ ਪਰਫੈਕਟ ਮੁੱਠੀ ਬਣ ਰਹੀ ਹੈ। ਇਹਦਾ ਮਤਲਬ ਹੈ ਕਿ ਸਾਡਾ ਘਿਓ ਮੈਦੇ ਵਿੱਚ ਬਿਲਕੁਲ ਠੀਕ ਹੈ। ਹੁਣ ਆਪਾਂ ਇਹਦਾ ਆਟਾ ਗੁੰਨ ਕੇ ਤਿਆਰ ਕਰਦੇ ਹਾਂ। ਆਟਾ ਇਹਦਾ ਅਸੀਂ ਬਿਲਕੁਲ ਜਿਵੇਂ ਰੋਟੀ ਦਾ ਆਟਾ ਗੁੰਨੀਦਾ, ਉਸ ਤਰ੍ਹਾਂ ਦਾ ਹੀ ਗੁੰਨ ਕੇ ਤਿਆਰ ਕਰਾਂਗੇ। ਉਸ ਤੋਂ ਥੋੜਾ ਜਿਹਾ ਸਖਤ ਗੁੰਨਾਂਗੇ, ਜ਼ਿਆਦਾ ਸਖਤ ਨਹੀਂ ਆਟਾ ਗੁੰਨਣਾ। ਰੋਟੀ ਤੋਂ ਬਸ ਥੋੜਾ ਜਿਹਾ ਜ਼ਿਆਦਾ ਸਖਤ, ਜਿਵੇਂ ਕਿ ਅਸੀਂ ਰੋਟੀ ਵਾਸਤੇ ਆਟਾ ਲਾਉਂਦੇ ਹਾਂ, ਉਸ ਤੋਂ ਥੋੜਾ ਜਿਹਾ ਜ਼ਿਆਦਾ ਸਖਤ। ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਗੁੰਨ ਕੇ ਆਪਾਂ ਤਿਆਰ ਕਰਾਂਗੇ। ਪਾਣੀ ਇੱਕੇ ਵਾਰੀ ਜ਼ਿਆਦਾ ਨਹੀਂ ਪਾਣਾ। ਮੈਦੇ ਵਿੱਚ ਅਸੀਂ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਇਸ ਤਰ੍ਹਾਂ ਗੁੰਨ ਕੇ ਤਿਆਰ ਕੀਤਾ ਹੈ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਤੁਸੀਂ ਛੋਟੇ ਛੋਟੇ ਹਿੱਸਿਆਂ ਵਿੱਚ ਤੋੜ ਲੈਣਾ ਹੈ ਤੇ ਫਿਰ ਇਹਨੂੰ ਇਸ ਤਰ੍ਹਾਂ ਇਕੱਠਾ ਕਰਨਾ ਹੈ। ਦੇਖੋ, ਇਹਦੀਆਂ ਲੇਅਰ ਬਣ ਰਹੀਆਂ ਨੇ, ਇਸ ਤੋਂ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਬਿਲਕੁਲ ਪਰਫੈਕਟ ਘਿਓ ਪਿਆ ਹੈ, ਜਿੰਨੀ ਸਾਨੂੰ ਇਹਦੇ ਵਿੱਚ ਜ਼ਰੂਰਤ ਹੈ। ਆਟਾ ਆਪਣਾ ਬਿਲਕੁਲ ਤਿਆਰ ਹੈ। ਆਹ ਦੇਖੋ, ਇਹਨੂੰ ਇੰਨਾ ਕੁ ਆਪਾਂ ਗੁੰਨਣਾ ਸੀ, ਨਾ ਇਹ ਬਹੁਤਾ ਨਰਮ ਹੈ ਤੇ ਨਾ ਹੀ ਇਹ ਸਖਤ ਹੈ। ਆਹ ਦੇਖੋ ਜੀ, ਹੁਣ ਇਹਨੂੰ ਢੱਕ ਕੇ 10 ਮਿੰਟ ਦੀ ਆਪਾਂ ਰੈਸਟ ਦੇਵਾਂਗੇ ਤੇ ਇਸ ਤੋਂ ਬਾਅਦ ਆਪਾਂ ਬਣਾਉਣੀਆਂ ਸ਼ੁਰੂ ਕਰਾਂਗੇ ਜੀ ਗਰਮਾ ਗਰਮ ਮਟਰੀ। ਆਟਾ ਗੁੰਨਣ ਵਾਸਤੇ ਮੈਂ ਇਹ ਵਾਲੀ ਇੱਕ ਕਟੋਰੀ ਪਾਣੀ ਲਿਆ ਸੀ ਤੇ ਉਹਦੇ ਵਿੱਚੋਂ ਵੀ ਥੋੜਾ ਪਾਣੀ ਬਚ ਗਿਆ, ਇਹਨੂੰ ਬਹੁਤ ਹੀ ਘੱਟ ਪਾਣੀ ਲੱਗਾ ਤੇ ਇਹਦੇ ਨਾਲ ਹੀ ਆਪਣਾ ਆਟਾ ਗੁੱਝ ਕੇ ਤਿਆਰ ਹੋ ਗਿਆ ਹੈ।
10 ਮਿੰਟ ਹੋ ਗਏ ਨੇ ਆਟੇ ਨੂੰ ਆਪਾਂ ਰੱਖਿਆ ਸੀ। ਆਹ ਦੇਖੋ ਜੀ, ਆਟਾ ਬਿਲਕੁਲ ਆਪਣਾ ਸੈੱਟ ਹੈ। 1-2 ਮਿੰਟ ਇਹਨੂੰ ਆਪਾਂ ਇਸ ਤਰ੍ਹਾਂ ਹਲਕਾ ਜਿਹਾ ਹੋਰ ਮਸਲ ਲਵਾਂਗੇ, ਮੁੱਕੀ ਦੇ ਕੇ ਥੋੜਾ ਜਿਹਾ ਗੁੰਨ ਲਵਾਂਗੇ, ਫਿਰ ਇਹਦੀ ਬਣਾਉਂਦੇ ਆ ਜੀ ਆਪਾਂ ਮਟਰੀ। ਹੁਣ ਇਹਦੇ ਆਪਾਂ ਚਾਰ ਵੱਡੇ ਵੱਡੇ ਪੇੜੇ ਕੱਟ ਲਵਾਂਗੇ। ਇਹਨੂੰ ਇਸ ਤਰ੍ਹਾਂ ਬਣਾ ਲਾਂਗੇ। ਸਾਰਿਆਂ ਨੂੰ ਆਪਾਂ ਤਿਆਰ ਕਰ ਲਈਏ। ਹੁਣ ਆਪਾਂ ਇਹਦੇ ਚਾਰ ਪੇੜੇ ਤਿਆਰ ਕਰ ਲਏ ਨੇ। ਇਹਦੇ ਵਿੱਚੋਂ ਆਪਾਂ ਇੱਕ ਪੇੜਾ ਲਵਾਂਗੇ ਤੇ ਬਾਕੀ ਪੇੜੇ ਆਪਾਂ ਢੱਕ ਲਵਾਂਗੇ। ਹੁਣ ਇਹਦੀ ਬਣਾਉਂਦੇ ਆ ਜੀ ਆਪਾਂ ਮਟਰੀ। ਮਟਰੀ ਵਾਸਤੇ ਮੈਂ ਚੋਪਿੰਗ ਬੋਰਡ ਲਿਆ ਹੈ, ਤੁਸੀਂ ਚਾਹੋ ਤੇ ਚਕਲਾ ਵੀ ਲੈ ਸਕਦੇ ਹੋ। ਜੇ ਤੁਹਾਡਾ ਚਕਲਾ ਛੋਟਾ ਹੋਵੇ ਤਾਂ ਤੁਸੀਂ ਸੈਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਸ ਤੇ ਵੀ ਇਹਨੂੰ ਬਣਾ ਸਕਦੇ ਹੋ। ਹਲਕਾ ਜਿਹਾ ਇਸ ਤੇ ਮੈਂ ਘਿਓ ਲਗਾ ਲਾਂਗੀ। ਥੋੜਾ ਇਸ ਤਰ੍ਹਾਂ ਪੇੜੇ ਨੂੰ ਆਪਾਂ ਕਰ ਲਵਾਂਗੇ। ਹੁਣ ਇਹਨੂੰ ਆਪਾਂ ਵੇਲ ਲਵਾਂਗੇ। ਇਹਦੀ ਵੱਡੀ ਸਾਰੀ ਰੋਟੀ ਵੇਲ ਕੇ ਆਪਾਂ ਤਿਆਰ ਕਰਨੀ ਹੈ। ਰੋਟੀ ਨਾ ਬਹੁਤੀ ਮੋਟੀ ਤੇ ਨਾ ਹੀ ਬਹੁਤੀ ਪਤਲੀ ਹੋਣੀ ਚਾਹੀਦੀ ਹੈ। ਜੇਕਰ ਰੋਟੀ ਬਹੁਤ ਪਤਲੀ ਹੋਏਗੀ ਤੇ ਆਪਣੀ ਮਟਰੀ ਸਹੀ ਬਣ ਕੇ ਤਿਆਰ ਨਹੀਂ ਹੋਏਗੀ।
ਇਸ ਤਰ੍ਹਾਂ ਮੈਂ ਇਹਦੀ ਰੋਟੀ ਵੇਲ ਕੇ ਤਿਆਰ ਕਰ ਲਈ ਹੈ ਤੇ ਆਹ ਦੇਖੋ, ਇੰਨੀ ਕੁ ਮੋਟੀ ਰੱਖਣੀ ਹੈ ਤੁਸੀਂ ਰੋਟੀ, ਬਹੁਤ ਜ਼ਿਆਦਾ ਪਤਲੀ ਨਹੀਂ ਕਰਨੀ। ਹੁਣ ਇਹਨੂੰ ਆਪਾਂ ਇੱਕ ਕਰਦ ਦੀ ਸਹਾਇਤਾ ਨਾਲ ਕੱਟ ਲਵਾਂਗੇ। ਜੇ ਤੁਹਾਡੇ ਕੋਲ ਪੀਜ਼ਾ ਕਟਰ ਹੈ ਤਾਂ ਤੁਸੀਂ ਉਹਦੇ ਨਾਲ ਵੀ ਕੱਟ ਸਕਦੇ ਹੋ। ਪਤਲੇ ਪਤਲੇ ਤੁਸੀਂ ਜਿੰਨੀ ਕੁ ਮੋਟੀ ਮਟਰੀ ਰੱਖਣੀ ਚਾਹੋ, ਉਸ ਹਿਸਾਬ ਨਾਲ ਇਹਨੂੰ ਕੱਟ ਕੇ ਤਿਆਰ ਕਰੋ। ਆਹ ਦੇਖੋ, ਬੜੇ ਆਰਾਮ ਨਾਲ ਇਹਦੀ ਕਟਿੰਗ ਹੋ ਰਹੀ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਟਿਕਸ ਵਿੱਚ ਕੱਟ ਲਿਆ ਤੇ ਹੁਣ ਇਹਨੂੰ ਇਸ ਤਰ੍ਹਾਂ ਸੈਂਟਰ ਵਿੱਚੋਂ ਵੀ ਆਪਾਂ ਕੱਟ ਕੇ ਤਿਆਰ ਕਰਾਂਗੇ। ਇਹਨੂੰ ਤੁਸੀਂ ਇਸ ਤਰ੍ਹਾਂ, ਆਹ ਦੇਖੋ ਕਿੰਨੀ ਸੋਹਣੀ ਬਣੀ ਹੈ ਮਟਰੀ। ਚਾਕੂ ਦੀ ਸਹਾਇਤਾ ਨਾਲ ਇਸ ਤਰ੍ਹਾਂ ਤੁਸੀਂ ਇੱਕ ਪਲੇਟ ਵਿੱਚ ਕੱਢ ਲਓ। ਆਹ ਦੇਖੋ, ਇਹਨੂੰ ਤੁਸੀਂ ਇਸ ਤਰ੍ਹਾਂ ਕਰਦ ਦੇ ਨਾਲ ਵੀ ਚੱਕ ਸਕਦੇ ਹੋ। ਇਹ ਜਿਹੜੀ ਮਟਰੀ ਇਕੱਠੀ ਹੈ, ਇਹਨੂੰ ਤੁਸੀਂ ਵੱਖ-ਵੱਖ ਨਹੀਂ ਕਰਨਾ। ਜਦੋਂ ਵੀ ਤੁਸੀਂ ਇਹਨੂੰ ਤਲਣਾ ਹੈ ਤੇ ਇਹ ਆਪਣੇ ਆਪ ਤੇਲ ਵਿੱਚ ਜਿਵੇਂ ਫਰਾਈ ਹੋਣੀ ਹੈ, ਕੱਲੀ ਕੱਲੀ ਹੋ ਜਾਣੀ ਹੈ। ਹੁਣ ਇਸੇ ਤਰ੍ਹਾਂ ਆਪਾਂ ਦੂਜਾ ਪੇੜਾ ਵੀ ਲੈ ਕੇ ਤਿਆਰ ਕਰਦੇ ਹਾਂ। ਦੋ ਪੇੜਿਆਂ ਦੀ ਮਟਰੀ ਆਪਾਂ ਬਣਾ ਕੇ ਤਿਆਰ ਕਰ ਲਈ ਹੈ। ਆਹ ਦੇਖੋ, ਤੇ ਇਹ ਤੀਸਰਾ ਪੇੜਾ ਹੈ, ਇਹਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਿਆ ਹੈ। ਇਹਦੀ ਵੀ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਸਟਿੱਕਾਂ ਕੱਟ ਕੇ ਮਟਰੀ ਬਣਾ ਕੇ ਤਿਆਰ ਕਰਾਂਗੇ। ਮੀਡੀਅਮ ਫਲੇਮ ਤੇ ਆਪਾਂ ਰਿਫਾਈਨਡ ਆਇਲ ਲਿਆ ਹੈ ਮਟਰੀ ਨੂੰ ਫਰਾਈ ਕਰਨ ਵਾਸਤੇ ਤੇ ਇਹਦੇ ਵਿੱਚ ਆਪਾਂ ਪਹਿਲਾਂ ਇੱਕ ਮਟਰੀ ਪਾ ਕੇ ਦੇਖ ਲਾਂਗੇ। ਮਟਰੀ ਆਪਣੀ ਬਿਲਕੁਲ ਉੱਪਰ ਆ ਗਈ। ਇੰਨਾ ਕੁ ਸਾਨੂੰ ਗਰਮ ਤੇਲ ਚਾਹੀਦਾ ਹੈ ਮਟਰੀ ਨੂੰ ਫਰਾਈ ਕਰਨ ਵਾਸਤੇ। ਇਹਨੂੰ ਇਸ ਤਰ੍ਹਾਂ ਆਪਾਂ ਪਾ ਦਾਂਗੇ। ਬਸ ਥੋੜਾ ਜਿਹਾ ਇਹਨੂੰ ਹਿਲਾ ਦਾਂਗੇ। ਆਹ ਦੇਖੋ ਜੀ, ਪਹਿਲੇ ਮਟਰੀ ਇਕੱਠੀ ਸੀ, ਜਿਵੇਂ ਜਿਵੇਂ ਫਰਾਈ ਹੋਏਗੀ ਇਹਨੇ ਆਪਣੇ ਆਪ ਹੀ ਅਲੱਗ ਹੋ ਜਾਣਾ ਹੈ। ਆਹ ਦੇਖੋ, ਇਹਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ ਤਾਂ ਕਿ ਜੇ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਵੇ। ਚਾਰ ਪੰਜ ਵਾਰੀ ਤੁਸੀਂ ਇਸ ਤਰ੍ਹਾਂ ਇਹਨੂੰ ਹਿਲਾ ਦੇਣਾ ਹੈ। ਆਹ ਦੇਖੋ ਜੀ, ਮਟਰੀ ਆਪਣੀ ਬਿਲਕੁਲ ਫਰਾਈ ਹੋ ਗਈ ਹੈ। ਇਹਦਾ ਆਪਾਂ ਕਲਰ ਇੰਨਾ ਕੁ ਰੱਖਣਾ ਹੈ ਕਿਉਂਕਿ ਇਹ ਕਾਫੀ ਗਰਮ ਹੈ ਤੇ ਜਦੋਂ ਅਸੀਂ ਇਹਨੂੰ ਬਾਹਰ ਕੱਢਣਾ ਹੈ ਤੇ ਇਹਨੇ ਥੋੜਾ ਜਿਹਾ ਕਲਰ ਹੋਰ ਵੀ ਚੇਂਜ ਕਰ ਲੈਣਾ ਹੈ। ਹੁਣ ਇਹਨੂੰ ਆਪਾਂ ਬਾਹਰ ਕੱਢਦੇ ਹਾਂ।
ਹੁਣ ਆਪਾਂ ਬਾਕੀ ਵੀ ਬਚੀ ਹੋਈ ਮਟਰੀ ਨੂੰ ਇਸੇ ਤਰ੍ਹਾਂ ਹੀ ਫਰਾਈ ਕਰਾਂਗੇ। 4-5 ਵਾਰੀ ਇਹਨੂੰ ਫਿਰ ਤੋਂ ਆਪਾਂ ਇਸ ਤਰ੍ਹਾਂ ਹੀ ਹਿਲਾਵਾਂਗੇ। ਫਲੇਮ ਮੀਡੀਅਮ ਤੇ ਤੁਸੀਂ ਇਹਨੂੰ ਫਿਰ ਫਰਾਈ ਕਰਨਾ ਹੈ। ਆਹ ਦੇਖੋ ਜੀ, ਬਿਲਕੁਲ ਅਲੱਗ-ਅਲੱਗ ਹੋ ਰਹੀ ਹੈ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਖਸਤਾ ਮਟਰੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਮਟਰੀ। ਹਾਂ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਮਟਰੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਇੱਕ ਮੈਂ ਤੁਹਾਨੂੰ ਤੋੜ ਕੇ ਦਿਖਾਨੀ ਹਾਂ, ਦੇਖੋ। ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ। ਬੜੀ ਆਸਾਨ recipe ਹੈ ਤੇ ਬੜੀ ਜਲਦੀ ਬਣ ਜਾਂਦੀ ਹੈ। ਜਦੋਂ ਵੀ ਕੋਈ ਗੈਸਟ ਆਵੇ, ਤੁਸੀਂ ਉਹਨੂੰ ਵੀ ਇਹ ਸਰਵ ਕਰ ਸਕਦੇ ਹੋ। ਤੁਸੀਂ ਇਹਨੂੰ ਬਣਾ ਕੇ ਠੰਡਾ ਕਰਕੇ ਇੱਕ ਏਅਰ ਟਾਈਟ ਡੱਬੇ ਵਿੱਚ ਬੰਦ ਕਰਕੇ ਰੱਖੋ ਤੇ ਬਿਲਕੁਲ ਖਸਤਾ ਰਹੇਗੀ ਤੇ ਇਹਨੂੰ ਤੁਸੀਂ ਬੜੇ ਆਰਾਮ ਨਾਲ ਵਰਤ ਸਕਦੇ ਹੋ। ਇਹ ਸੀ ਮੇਰਾ ਤਰੀਕਾ ਬਹੁਤ ਹੀ ਟੇਸਟੀ ਖਸਤਾ ਮਟਰੀ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।